ਜੇ ਤੂੰ ਇੰਨਾ ਹੀ ਸਮਰੱਥ ਹੈ, ਗੁਰੂ ਅੱਗੇ ਤੇਰਾ ਬਲ ਹਾਰਦਾ ਨਹੀਂ, ਤੂੰ ਹੰਕਾਰੀ ਹੈ, ਫਿਰ ਗੁਰੂ ਤੋਂ ਕੀ ਲੈਣਾ ਆਇਆ? ਇੱਥੇ ਤਾਂ ਚਰਨ ਕੁੰਡ ਜਿਹੜਾ ਬਾਹਰ ਆ, ਜਿਹਦੇ ਵਿੱਚ ਪੈਰ ਧੋਣੇ ਆ, ਉਹ ਕੱਲਾ ਪੈਰ ਧੋਣ ਵਾਸਤੇ ਨਹੀਂ। ਸਿੱਖੋ, ਇਸ ਗੱਲ ਦਾ ਸੰਕੇਤ ਆ ਵੀ ਜਿਹੜੇ ਤੂੰ ਹਉਮੈ ਅਹੁਦੇ ਦੀ ਚੁੱਕੀ ਫਿਰਦਾ ਹੈ, ਆਪਣੀ ਜਾਤ ਦੀ, ਆਪਣੀ ਗੋਤ ਦੀ, ਆਪਣੇ ਤੂੰ ਮਾਇਆ ਦਾ, ਆਪਣੇ ਹੋਰ ਕਿਸੇ ਤਰ੍ਹਾਂ ਦਾ ਬਲ ਨਾਲ ਚੁੱਕੀ ਫਿਰਦਾ ਹੈ, ਉਹ ਇੱਥੇ ਆਪਣੇ ਪੈਰ ਧੋਣ ਵੇਲੇ ਇੱਥੇ ਛੱਡ ਜਾ। ਬਲ ਹਾਰੈ, ਆਪਣੇ ਗੁਰੂ ਤੋਂ ਕੀ ਬਲਿਹਾਰ ਕੀ ਜਾਣਾ, ਗੁਰੂ ਅੱਗੇ ਆਪਣਾ ਬਲ ਛੱਡ ਦੇ। ਕੀ ਕਹਿਣਾ? ਮੈਂ ਨਾਹੀ ਕਛ ਹਉ ਨਹੀਂ ਕਿਛ ਆਹੇ ਨ ਮੋਰਾ। ਮਹਾਰਾਜ ਮੈਂ ਕੁਝ ਨਹੀਂ ਹਾਂ, ਮੇਰੇ ਕੋਲ ਕੁਛ ਨਹੀਂ ਹੈ। ਕਬੀਰ ਨਾ ਹਮ ਕੀਆ। ਕਈ ਵਾਰ ਕਹਿੰਦੇ ਆ ਤੂੰ ਕਿਵੇਂ ਬਾਲਟੀ ਚੁੱਕ ਲਈ ਆ? ਰਾਤ ਦੀ ਸੇਵਾ 'ਚ ਕਈ ਵਾਰੀ ਦੇਖਦੇ ਨਾ ਪ੍ਰੇਮੀ ਆਪਸ ਵਿੱਚ ਝਗੜਦੇ ਆ, ਤੂੰ ਕਿਵੇਂ ਬਾਲਟੀ ਚੁੱਕ ਲਈ? ਤੈਨੂੰ ਪਤਾ ਮੈਂ 25 ਸਾਲ ਤੋਂ ਬਿਨਾਂ ਨਾਗੇ ਸੇਵਾ ਕਰਦਾ। ਉਹ 25 ਸਾਲ ਦੀ ਹਉਮੈ ਨਾਲ ਚੁੱਕੀ ਫਿਰਦਾ, ਹੰਕਾਰ ਚੁੱਕੀ ਫਿਰਦਾ। ਜੇ ਕੋਈ ਪ੍ਰੇਮੀ ਆ ਕੇ ਬਾਲਟੀ ਲੰਗਰ 'ਚ ਫੜ ਲਵੇ, ਪ੍ਰਸ਼ਾਦਾ ਲਾਉਣ ਲੱਗ ਜਾਵੇ, ਇਹ ਨਹੀਂ ਕਹਿੰਦੇ ਵੀ ਮੈਂ ਤਾਂ ਰੋਜ਼ ਹੀ ਸੇਵਾ ਕਰਦਾ, ਤੂੰ ਅੱਜ ਆਇਆ ਭਾਈ ਤੂੰ ਇੱਥੇ ਸੇਵਾ ਕਰ ਲੈ, ਮੈਂ ਕਿਤੇ ਹੋਰ ਕਰ ਲਵਾਂਗਾ। ਹੰਕਾਰ, ਮੈਂ ਪਿਰਥੀ ਚੰਦ ਆ ਜਾਂਦਾ ਅੰਦਰ, ਪਿਰਥੀ ਚੰਦ ਵਾਲੀ ਬਿਰਤੀ ਆ ਜਾਂਦੀ ਹੈ, ਮੈਂ ਕਰੂੰਗਾ, ਜੇ ਮੈਂ ਨਾ ਕੀਤੀ ਤਾਂ ਕੁਝ ਨਹੀਂ ਹੋਣਾ। ਅਕਸਰ ਵੇਖਦੇ ਨਾ ਆਪਾਂ। ਪਰ ਮਹਾਰਾਜ ਕੀ ਕਹਿ ਰਹੇ? ਕਬੀਰ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੈ ਸਰੀਰ, ਕਿਆ ਜਾਣੋ ਕਿਸ ਹਰ ਕੀਆ ਭਇਓ ਕਬੀਰ ਕਬੀਰ। ਬਲਹਾਰੈ, ਮੈਂ ਆਪਣੇ ਸਤਿਗੁਰੂ ਅੱਗੇ ਬਲਿਹਾਰ ਹੈ, ਆਪਣਾ ਬਲ ਹਾਰ ਕੇ ਸਤਿਗੁਰੂ ਤੋਂ ਕੁਰਬਾਨ ਜਾਣਾ। ਹਉ ਕੁਰਬਾਨਾ ਜਾਉ ਮਿਹਰਬਾਨਾ, ਹਉ ਕੁਰਬਾਨਾ ਜਾਉ।